ਆਹ ਡੰਗਰਾਂ 'ਚ ਆ ਗਏ, ਲਾਈਟਾਂ ਲੂਟਾਂ ਲਾਈਏ, ਗੋਹਾ ਗੂਹਾ ਹਟਾਉਣ ਵਾਲਾ ਪਿਆ। ਬੈਠੀ ਆ, ਬੈਠੀ ਆ, ਬੈਠੀ ਆ, ਬੈਠੀ ਆ ਮੈਂਸ। ਡੰਗਰਾਂ ਵੱਲ ਆਏ ਹੋਏ ਸੀਗੇ, ਹੁਣ ਪਾਣੀ ਪਿਲਾਉਣ ਲੱਗਿਆ ਸੀਗਾ। ਚਲੋ ਲੱਗੀਏ ਫਿਰ, ਬੰਨ੍ਹੀਏ ਮੈਂਸ ਕੁੰਡ ਤੇ। ਬਾਲ ਚਲਾ ਕੇ ਆਵਾਂ ਪਹਿਲਾਂ ਤਾਂ, ਬਾਲ ਚਲਾ ਦਈਏ। ਚਲਾਤਾ ਬਾਲ। ਚਲੋ ਚੱਲ ਪਿਆ ਪਾਣੀ, ਚੱਲ ਪਿਆ ਪਾਣੀ। ਦੀਂਹਦਾ? ਹਾਂ, ਦੀਂਹਦਾ। ਗੋਹਾ ਹਟਾਈਏ ਤੇ ਆ ਫੋੜਾ। ਦੇਖੋ ਵੀ ਗੋਹਾ ਹਟਾਤਾ ਆਪਾਂ ਮੱਝਾਂ ਦੇ ਥੱਲਿਓਂ ਤੇ ਆਹ ਕੜਾ ਬੰਨ੍ਹਤੀ ਆਪਾਂ ਮੈਂਸ ਕੁੰਡ ਤੇ ਪਾਣੀ ਪੀਣ ਨੂੰ। ਹੁਣ ਇੱਧਰੋਂ ਵੀ ਬਾਰੀ ਬਾਰੀ, ਹੁਣ ਆਪਾਂ ਉਹ ਦੂਏ ਪਾਸੇ ਕੱਟੀਆਂ ਵੱਲ ਵੀ ਗੇੜਾ ਮਾਰੀਏ ਤੇ ਉਹਨਾਂ ਥੱਲਿਓਂ ਵੀ ਜੇ ਗੋਹਾ ਗੋਹਾ ਹਟਾਉਣ ਵਾਲਾ, ਉਹ ਵੀ ਹਟਾ ਦਈਏ। ਆਹ ਦੇ ਖੜੀਆਂ ਕੱਟੀਆਂ, ਅੱਛਾ, ਉਹ ਮੱਝ ਖੜੀ ਬੈਠੀ ਆ। ਇੱਧਰੋਂ ਗੋਹਾ ਹਟਾਉਣ ਵਾਲਾ ਨਾ, ਹਟਾ ਦਈਏ ਪਹਿਲਾਂ। ਇਹ ਵੀ ਹਟਾ ਕੇ ਆਪਾਂ ਫਿਰ ਤੁਹਾਨੂੰ ਮਿਲਦੇ ਆਂ। ਹੋਰ ਬਈ, ਪਾਣੀ ਉੱਧਰ ਪਿਲਾਉਣ ਨੂੰ ਮੈਸਾਂ ਕਢਾਤੀਆਂ, ਕੁੰਡ ਤੇ ਬੰਨ੍ਹੀ ਹੋਈ ਆ। ਆਪਾਂ ਆਏ ਸੀਗੇ ਬਾਹਰ ਨੂੰ, ਨਿਕਲੇ ਸੀ। ਅੱਜ ਧੁੱਪ ਨਹੀਂ ਨਿਕਲੀ ਹੈਗੀ ਆ, ਸੂਰਜ ਮਾੜਾ ਮਾੜਾ ਹੀ ਦੀਂਹਦਾ ਵਾ। ਅੱਜ ਬੱਦਲਵਾਈ ਆ ਮੇਰੇ ਖਿਆਲ ਨਾਲ, ਖਿਆਲ ਨਾਲ ਕਿਉਂ, ਹੈਗੀ ਹੋਈ ਆ, ਬੱਦਲਵਾਈ ਲੱਗਦੀ ਹੋਈ ਆ। ਜਦ ਧੁੱਪ ਈ ਨਹੀਂ ਨਿਕਲੀ ਹੈਗੀ ਤਾਂ ਬੱਦਲਵਾਈ ਉਹ ਲੱਗੂਗੀ। ਤੇ ਤਾਂ ਹੀ ਹੁਣ ਆਪਣੇ ਦੋ ਕੰਮ ਸੀ, ਦੋ ਚਾਰ ਕੰਮ ਹੈਗੇ ਨੇ, ਉਹ ਵੀ ਆਪਾਂ ਕਰਾਂਗੇ ਹੁਣ ਨਾਲ ਦੀ ਨਾਲ। ਮੱਝਾਂ ਨੂੰ ਪਾਣੀ ਪੂਣੀ ਤੋਂ ਬਾਅਦ ਹਰੇ ਹੁਰੇ ਦਾ ਕਰਨਾ ਵਾ, ਹਰੇ ਦਾ ਕਰਕੇ ਫਿਰ ਆਪਾਂ ਵਿਹਲੇ, ਤੇ ਧਾਰਾਂ ਦਾ ਹੋਊਗਾ, ਧਾਰਾਂ ਕਰਕੇ ਕੱਢਣਗੇ। ਆਹ ਲੱਗੀ ਹੋਈ ਆ ਪਾਣੀ ਪੀਣ ਮੈਂਸ। ਆਹ ਲੱਗੀ ਪਾਣੀ ਪੀਣ। ਇਹ ਹਟ ਜਾ, ਹਟ ਜਾ, ਹਟ ਜਾ, ਟਿਕ ਕੇ ਖੜ ਜਾ, ਹਟ, ਹਟ ਜਾ। ਚਲੋ ਮਿਲਦੇ ਆਂ ਆਪਾਂ ਹੁਣ, ਪਾਣੀ ਪਿਲਾ ਕੇ ਮਿਲਾਂਗੇ ਹੁਣ ਤੁਹਾਨੂੰ। ਗਾਇਸ, ਹਰਾ ਚੱਕ ਲਿਆ ਸੀਗਾ ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤੇ ਆਪਣਾ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਵੀਡੀਓ ਪਹਿਲਾਂ ਪਹੁੰਚ ਜਿਆ ਕਰੇ। ਚਲੋ, ਸਤਿ ਸ਼੍ਰੀ ਅਕਾਲ। ਗਾਇਸ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਵਧੀਆ? ਤਾਂ ਰਹਿ ਗਏ ਦੋ ਕੁ ਦਿਨ ਲੋਹੜੀ ਦੇ, ਤੇ ਅੱਜ ਆਪਾਂ ਹੋ ਗਏ ਲੇਟ।
ਟੈਂਕੀ ਲਾਈਏ। ਅੱਜ ਲੇਟ ਹੋ ਗਏ, ਇੱਕ ਕੰਮ ਜਿਹਾ ਕਰਨ ਗਏ ਸੀ, ਹੋਇਆ ਨਹੀਂ। ਤੇ ਹੁਣ ਆਪਾਂ ਪਿਲਾਉਣ ਲੱਗੇ ਸੀਗੇ ਡੰਗਰਾਂ ਨੂੰ ਪਾਣੀ। ਆਹ ਡੰਗਰਾਂ 'ਚ ਆ ਗਏ, ਲਾਈਟਾਂ ਲੂਟਾਂ ਲਾਈਏ, ਗੋਹਾ ਗੂਹਾ ਹਟਾਉਣ ਵਾਲਾ ਪਿਆ। ਬੈਠੀ ਆ, ਬੈਠੀ ਆ, ਬੈਠੀ ਆ, ਬੈਠੀ ਆ ਮੈਂਸ। ਡੰਗਰਾਂ ਵੱਲ ਆਏ ਹੋਏ ਸੀਗੇ, ਹੁਣ ਪਾਣੀ ਪਿਲਾਉਣ ਲੱਗਿਆ ਸੀਗਾ। ਚਲੋ ਲੱਗੀਏ ਫਿਰ, ਬੰਨ੍ਹੀਏ ਮੈਂਸ ਕੁੰਡ ਤੇ। ਬਾਲ ਚਲਾ ਕੇ ਆਵਾਂ ਪਹਿਲਾਂ ਤਾਂ, ਬਾਲ ਚਲਾ ਦਈਏ। ਚਲਾਤਾ ਬਾਲ। ਚਲੋ ਚੱਲ ਪਿਆ ਪਾਣੀ, ਚੱਲ ਪਿਆ ਪਾਣੀ। ਦੀਂਹਦਾ? ਹਾਂ, ਦੀਂਹਦਾ। ਗੋਹਾ ਹਟਾਈਏ। ਤੇ ਆ ਫੌੜਾ। ਯਾਹੂ। ਦੇਖੋ ਵੀ ਗੋਹਾ ਹਟਾਤਾ ਆਪਾਂ ਮੱਝਾਂ ਦੇ ਥੱਲਿਓਂ। ਤੇ ਆਹ ਕੜਾ ਬੰਨ੍ਹਤੀ ਆਪਾਂ ਮੈਂਸ ਕੁੰਡ ਤੇ ਪਾਣੀ ਪੀਣ ਨੂੰ। ਹੁਣ ਇੱਧਰੋਂ ਵੀ ਬਾਰੀ ਬਾਰੀ, ਹੁਣ ਆਪਾਂ ਉਹ ਦੂਏ ਪਾਸੇ ਕੱਟੀਆਂ ਵੱਲ ਵੀ ਗੇੜਾ ਮਾਰੀਏ ਤੇ ਉਹਨਾਂ ਥੱਲਿਓਂ ਵੀ ਜੇ ਗੋਹਾ ਗੋਹਾ ਹਟਾਉਣ ਵਾਲਾ, ਉਹ ਵੀ ਹਟਾ ਦਈਏ। ਆਹ ਦੇ ਖੜੀਆਂ ਕੱਟੀਆਂ, ਅੱਛਾ, ਉਹ ਮੱਝ ਖੜੀ ਬੈਠੀ ਆ। ਇੱਧਰੋਂ ਗੋਹਾ ਹਟਾਉਣ ਵਾਲਾ ਨਾ, ਹਟਾ ਦਈਏ ਪਹਿਲਾਂ। ਇਹ ਵੀ ਹਟਾ ਕੇ ਆਪਾਂ ਫਿਰ ਤੁਹਾਨੂੰ ਮਿਲਦੇ ਆਂ। ਹੋਰ ਬਈ, ਪਾਣੀ ਉੱਧਰ ਪਿਲਾਉਣ ਨੂੰ ਮੈਂਸਾਂ ਕਢਾਤੀਆਂ, ਕੁੰਡ ਤੇ ਬੰਨ੍ਹੀ ਹੋਈ ਆ। ਆਪਾਂ ਆਏ ਸੀਗੇ ਬਾਹਰ ਨੂੰ, ਨਿਕਲੇ ਸੀ। ਅੱਜ ਧੁੱਪ ਨਹੀਂ ਨਿਕਲੀ ਹੈਗੀ ਆ, ਸੂਰਜ ਮਾੜਾ ਮਾੜਾ ਹੀ ਦੀਂਹਦਾ ਵਾ। ਅੱਜ ਬੱਦਲਵਾਈ ਆ ਮੇਰੇ ਖਿਆਲ ਨਾਲ, ਖਿਆਲ ਨਾਲ ਕਿਉਂ ਹੈਗੀ ਹੋਈ ਆ, ਬੱਦਲਵਾਈ ਲੱਗਦੀ ਹੋਈ ਆ। ਜਦ ਧੁੱਪ ਈ ਨਹੀਂ ਨਿਕਲੀ ਹੈਗੀ ਤਾਂ ਬੱਦਲਵਾਈ ਉਹ ਲੱਗੂਗੀ। ਤੇ ਤਾਂ ਹੀ ਹੁਣ ਆਪਣੇ ਦੋ ਕੰਮ ਸੀ, ਦੋ ਚਾਰ ਕੰਮ ਹੈਗੇ ਨੇ, ਉਹ ਵੀ ਆਪਾਂ ਕਰਾਂਗੇ ਹੁਣ ਨਾਲ ਦੀ ਨਾਲ। ਮੱਝਾਂ ਨੂੰ ਪਾਣੀ ਪੂਣੀ ਤੋਂ ਬਾਅਦ ਹਰੇ ਹੁਰੇ ਦਾ ਕਰਨਾ ਵਾ। ਹਰੇ ਦਾ ਕਰਕੇ ਫਿਰ ਆਪਾਂ ਵਿਹਲੇ, ਤੇ ਧਾਰਾਂ ਦਾ ਹੋਊਗਾ, ਧਾਰਾਂ ਕਰਕੇ ਕੱਢਣਗੇ। ਆ ਲੱਗੀ ਹੋਈ ਆ ਪਾਣੀ ਪੀਣ ਮੈਂਸ। ਆ ਲੱਗੀ ਪਾਣੀ ਪੀਣ। ਇਹ ਹਟ ਜਾ, ਹਟ ਜਾ, ਹਟ ਜਾ, ਟਿਕ ਕੇ ਖੜ ਜਾ, ਹਟ, ਹਟ ਜਾ। ਚਲੋ ਮਿਲਦੇ ਆਂ ਆਪਾਂ ਹੁਣ, ਪਾਣੀ ਪਿਲਾ ਕੇ ਮਿਲਾਂਗੇ ਹੁਣ ਤੁਹਾਨੂੰ। ਗਾਇਸ, ਹਰਾ ਚੱਕ ਲਿਆ ਸੀਗਾ ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤੇ ਆਪਣਾ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਸ਼ੇਅਰ, ਲਾਈਕ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਵੀਡੀਓ ਪਹਿਲਾਂ ਪਹੁੰਚ ਜਿਆ ਕਰੇ। ਚਲੋ, ਸਤਿ ਸ਼੍ਰੀ ਅਕਾਲ।